ਇੱਕ ਦੇ ਹਿੱਸੇ 1.25 ਲੱਖ ਆਇਆ। ਚਮਕੌਰ ਗੜ੍ਹੀ ਦਾ ਦਰਵਾਜ਼ਾ ਖੁੱਲ੍ਹਦਾ ਹੈ, ਸਿੰਘ ਬਾਹਰ ਆਉਂਦੇ ਆ। ਪਹਿਲਾ ਜਥਾ ਗਿਆ, ਕਾਫੀ ਸਮਾਂ ਜੂਝਦੇ ਰਹੇ, ਅੰਤ ਸ਼ਹਾਦਤ ਦਾ ਜਾਮ ਪੀ ਗਿਆ, 8 ਸਿੰਘ ਸ਼ਹੀਦ ਹੋ ਗਏ। ਦੂਜਾ ਜਥਾ ਜਾਣ ਲੱਗਿਆ, ਉਸ ਵੇਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਫਿਰ ਵੇਖਦੇ ਆ, ਅੱਜ ਭਾਈ ਮੋਹਕਮ ਸਿੰਘ ਅੱਗੇ ਆਏ, ਪੰਜ ਪਿਆਰਿਆਂ ਚੋਂ ਚੌਥੇ ਨੰਬਰ ਤੇ ਭਾਈ ਮੋਹਕਮ ਸਿੰਘ 8 ਸਿੰਘਾਂ ਦਾ ਜਥਾ ਲੈ ਕੇ ਜਾਂਦੇ ਆ। ਇਹ ਵੀ ਕੁਝ ਸਮਾਂ ਜੂਝ ਕੇ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਤੀਜਾ ਜਥਾ ਤੁਰਨ ਲੱਗਿਆ, ਬਾਬਾ ਅਜੀਤ ਸਿੰਘ ਸਾਹਮਣੇ ਆਏ। ਆ ਹੁਣ ਆਪਣੇ ਕਾਲਜੇ ਤੇ ਹੱਥ ਰੱਖ ਕੇ ਸੋਚਿਓ, ਬਾਬਾ ਅਜੀਤ ਸਿੰਘ ਵੈਸੇ ਮਹਾਰਾਜ ਨੂੰ ਜਾਨ ਤੋਂ ਪਿਆਰੇ ਸਿੰਘ ਵੀ ਨੇ, ਪਰ ਚੇਤੇ ਰੱਖਿਓ, ਇੱਕ ਪੁੱਤਰ ਦੇ ਪਿਤਾ ਦੇ ਸਾਹਮਣੇ ਇੱਕ ਪੁੱਤ ਆਇਆ ਜਿਹਦੀ ਉਮਰ 18 ਸਾਲ ਦੀ ਹੈ, ਬਹੁਤੀ ਵਡੇਰੀ ਉਮਰ ਵੀ ਨਹੀਂ, 18 ਸਾਲ ਦੀ ਉਮਰ। ਬਾਬਾ ਅਜੀਤ ਸਿੰਘ ਆ ਕੇ ਕਹਿਣ ਲੱਗੇ, ਪਿਤਾ ਜੀ, नाम का अजीत हूं, जीता नहीं जाऊंगा, जीता गया अगर तो जिंदा नहीं आऊंगा। ਮਹਾਰਾਜ, ਤੁਸੀਂ ਮੇਰਾ ਨਾਮ ਅਜੀਤ ਰੱਖਿਆ ਤੇ ਮੈਂ ਕਿਸੇ ਤੋਂ ਜਿੱਤਿਆ ਨਹੀਂ ਜਾਵਾਂਗਾ। ਮਹਾਰਾਜ ਨੇ ਆਪਣੇ ਕੋਲੋਂ ਖੰਜਰ ਦਿੱਤਾ, ਹੱਥ ਨਾਲ ਤਿਆਰ ਕੀਤਾ ਬਾਬਾ ਅਜੀਤ ਸਿੰਘ ਨੂੰ। ਖੰਜਰ ਦੇ ਕੇ ਕਿਹਾ, देते हैं हम खंजर, इसे शमशीर समझना, दाऊ पिता की दी हुई तकदीर समझना। ਖੰਜਰ ਦੇ ਕੇ ਕਿਹਾ, ਇਹਨੂੰ ਸਮਝੀਂ, ਇਹ ਤੈਨੂੰ ਸ਼੍ਰੀ ਸਾਹਿਬ ਦਿੱਤੀ ਏ। ਜੰਗ ਦਾ ਐਲਾਨ ਸੀ। ਤੀਜਾ ਹਿੱਸਾ ਬਾਬਾ ਅਜੀਤ ਸਿੰਘ ਤੁਰਦੇ। 10 ਲੱਖ ਫੌਜੀ ਇਹ ਸੋਚੀ ਬੈਠਾ ਹੈ, ਕਦੋਂ ਗੁਰੂ ਗੋਬਿੰਦ ਸਿੰਘ ਬਾਹਰ ਆਉਣ ਜਾਂ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਬਾਹਰ ਆਉਣ, ਅਸੀਂ ਜਾ ਕੇ ਉਹਨਾਂ ਦੇ ਸ਼੍ਰੀ ਸਾਹਿਬਾਂ ਅਕਰ ਤਲਵਾਰਾਂ ਮਾਰੀਏ, ਫੱਟੜ ਕਰੀਏ ਤੇ ਫਿਰ ਜਾ ਕੇ ਸਰਕਾਰ ਤੋਂ ਇਨਾਮ ਲਈਏ ਵੀ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਮਾਰਿਆ। ਇਹ ਹਰ ਬੰਦਾ ਸੋਚੀ ਬੈਠਾ ਫੌਜੀ। ਜਦੋਂ ਬਾਬਾ ਅਜੀਤ ਸਿੰਘ ਬਾਹਰ ਗਏ, ਜਦੋਂ ਜੰਗ ਲੜੀ ਜਾਂਦੀ ਸੀ ਨਾ, ਤਿੰਨ ਤਰੀਕੇ ਹੁੰਦੇ ਸੀ। ਇੱਕ ਹੁੰਦਾ ਸੀ ਅਸਤਰ, ਜਿਹਨੂੰ ਅਸੀਂ ਤੀਰ ਕਹਿੰਦੇ ਆ, ਦੂਰੋਂ ਵਾਰ ਕਰਦਾ ਹੈ। ਇੱਕ ਹੁੰਦਾ ਸੀ ਸ਼ਸਤਰ, ਜਿਹਨੂੰ ਅਸੀਂ ਸ੍ਰੀ ਸਾਹਿਬ ਕਹਿੰਦੇ ਆ, ਕੋਲੇ ਆਏ ਤੇ ਵਾਰ ਕਰਦਾ ਹੈ। ਇੱਕ ਹੁੰਦਾ ਹੈ ਅਸਤਰ ਸ਼ਸਤਰ, ਜਿਹਨੂੰ ਨੇਜਾ ਕਿਹਾ ਜਾਂਦਾ ਹੈ, ਇਹ ਦੂਰੋਂ ਵੀ ਵਾਰ ਕਰਦਾ ਹੈ ਤੇ ਕੋਲੇ ਆਏ ਤੇ ਵੀ ਵਾਰ ਕਰਦਾ ਹੈ। ਬਾਬਾ ਅਜੀਤ ਸਿੰਘ ਨੇ ਪਹਿਲਾਂ ਅਸਤਰਾਂ ਦੀ ਵਰਖਾ ਕੀਤੀ। ਜਦੋਂ ਅਸਤਰ ਖਤਮ ਹੋ ਗਏ, ਫਿਰ ਸ੍ਰੀ ਸਾਹਿਬ ਕੱਢੀ। ਕਾਫੀ ਸਮਾਂ ਜੂਝਦੇ ਰਹੇ। ਉੱਪਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮਮਟੀ ਤੇ ਖਲੋ ਗਏ, ਲੁਕੇ ਨਹੀਂ ਅੰਦਰ, ਚੁਬਾਰੇ ਤੇ ਖਲੋ ਗਏ ਉੱਪਰ, ਤੇ ਉੱਪਰੋਂ ਮਹਾਰਾਜ ਤੀਰ ਬਾਬਾ ਅਜੀਤ ਸਿੰਘ ਜੀ ਨੇ ਆਪਣੇ ਕੋਲੋਂ ਨੇਜਾ ਕੱਢਿਆ ਹੈ। ਸੋਟੀ ਦੀ ਡਾਂਗ ਹੈ, ਡਾਂਗ ਦੇ ਅੱਗੇ ਨੇਜਾ ਜੜਿਆ ਜਾਂਦਾ ਹੈ। ਇੱਕ ਜਰਨੈਲ ਆਇਆ ਸਾਹਮਣੇ, ਉਹਦਾ ਸਾਰਾ ਸਰੀਰ ਲੋਹੇ ਨਾਲ ਮੜ੍ਹਿਆ ਹੋਇਆ ਸੀ। ਬਾਬਾ ਅਜੀਤ ਸਿੰਘ ਘੋੜੇ ਤੇ ਖੜ੍ਹੇ ਹੁੰਦੇ ਆ, ਖੜਾਵਾਂ ਤੇ ਉੱਥੇ ਖੜ੍ਹੇ ਹੋ ਕੇ ਜ਼ੋਰ ਨਾਲ ਨੇਜਾ ਬਹਾਉਂਦੇ ਆ ਤੇ ਕੰਨ ਦੇ ਇੱਕ ਪਾਰੋਂ ਦੂਜੇ ਪਾਰ ਕੱਢ ਦਿੰਦੇ ਆ। ਚੇਤੇ ਰੱਖਿਓ, ਜਦੋਂ ਵਾਪਸ ਖਿੱਚਣ ਲੱਗੇ, ਜਿਹੜਾ ਅਗਲਾ ਹਿੱਸਾ ਲੋਹੇ ਦਾ ਹੁੰਦਾ ਉਹ ਟੁੱਟ ਗਿਆ, ਇਕੱਲੀ ਸੋਟੀ ਰਹਿ ਗਈ। ਕਾਫੀ ਸਮਾਂ ਸੋਟੀ ਨਾਲ ਜੂਝਦੇ ਰਹੇ। ਹਾਨੀ ਸਰ ਕਿਸੇ ਨੇ ਪਿੱਛੋਂ ਦੀ ਆ ਕੇ ਇੱਕ ਨੇਜਾ ਮਾਰਿਆ, ਢੂਈ ਦੇ ਵਿੱਚ ਵੱਜਿਆ। ਵੱਜਣ ਦੀ ਦੇਰ ਸੀ, ਬਾਬਾ ਅਜੀਤ ਸਿੰਘ ਜੀ ਦਾ ਮੁਖ ਫਿਰਿਆ। ਪਹਿਲਾਂ ਜੰਗ ਵੱਲ ਮੂੰਹ ਸੀ, ਫਿਰ ਗੁਰੂ ਗੋਬਿੰਦ ਸਿੰਘ ਪਿਤਾ ਵੱਲ ਹੋ ਗਿਆ। 18 ਸਾਲ ਦੀ ਉਮਰ ਹੈ ਪੁੱਤਰ ਦੀ, ਜੰਗ ਦੇ ਮੈਦਾਨ ਅੰਦਰ ਸ਼ਹੀਦ ਹੋਣ ਲੱਗੇ ਹੈ। ਸ਼ਾਇਦ ਕੋਈ ਆਮ ਪਿਤਾ ਹੁੰਦਾ ਤੇ ਡੋਲ ਜਾਂਦਾ, ਬੋਲ ਮਾਰ ਕੇ, ਆਵਾਜ਼ ਮਾਰ ਕੇ ਕਹਿਣਾ ਸੀ ਵਾਪਸ ਆ ਜਾ, ਤੇਰਾ ਇਲਾਜ ਕਰਾ ਲਾਂਗੇ, ਪਰ ਉਹ ਗੁਰੂ ਗੋਬਿੰਦ ਸਿੰਘ ਹੈ। ਆਪਣੇ ਪੁੱਤਰ ਨੂੰ ਲਫ਼ਜ਼ ਕਿਹਾ, ਫਾਰਸੀ ਦਾ ਸ਼ਬਦ ਹੈ, ਕਹਿੰਦੇ ਨੇ ਸ਼ਾਬਾਸ਼ ਪਿਦਰ, ਸ਼ਾਬਾਸ਼ ਪੁੱਤਰਾ, ਬੜੀ ਦਲੇਰੀ ਨਾਲ ਲੜਿਆ, ਸ਼ਾਬਾਸ਼ ਪਿਦਰ ਕਿਆ ਖੂਬ ਲੜੇ ਹੋ। ਮਨ ਨੇ ਲਲਕਾਰ ਕੇ ਕਿਹਾ ਸੀ ਚਮਕੌਰ ਦੀ ਗੜ੍ਹੀ ਦੇ ਉੱਤੋਂ, ਸ਼ਾਬਾਸ਼ ਪਿਦਰ ਕਿਆ ਖੂਬ ਲੜੇ ਹੋ, ਕਿਉਂ ਨਾ ਹੋ ਗੋਵਿੰਦ ਕੇ ਫਰਜ਼ੰਦ ਬੜੇ ਹੋ। ਚੇਤੇ ਰੱਖਿਓ ਸ਼ਬਦਾਂ ਨੂੰ, ਇੱਧਰ ਧਿਆਨ ਕਰਿਓ। ਸ਼ਾਬਾਸ਼ ਪਿਦਰ ਕਿਆ ਖੂਬ ਲੜੇ ਹੋ, ਕਿਉਂ ਨਾ ਹੋ ਗੋਵਿੰਦ ਕੇ ਫਰਜ਼ੰਦ ਬੜੇ ਹੋ। ਲੜੇ ਵੀ ਕਿਉਂ ਨਾ, ਗੁਰੂ ਗੋਬਿੰਦ ਸਿੰਘ ਦਾ ਵੱਡਾ ਪੁੱਤਰ ਹੈ। ਇਹਦੇ ਨੂੰ ਇੱਕਦਮ ਆ ਕੇ ਵੈਰੀਆਂ ਨੇ ਕਿਰਪਾਨਾਂ ਮਾਰੀਆਂ, ਤਲਵਾਰਾਂ ਦੇ ਵਾਰ ਕੀਤੇ। ਇਤਿਹਾਸਕਾਰ ਕਹਿੰਦਾ 350 ਤੋਂ ਵੱਧ ਫੱਟ ਲੱਗੇ ਬਾਬਾ ਅਜੀਤ ਸਿੰਘ ਦੇ। ਇਹ ਕਹਿ ਲਓ 350 ਵਾਰੀ ਸਰੀਰ ਦੇ ਉੱਤੇ ਜ਼ਖਮ ਹੋਏ, ਕਿਰਪਾਨਾਂ ਵੱਜੀਆਂ, ਨੇਜੇ ਤੀਰ ਵੱਜੇ, 350 ਤੋਂ ਵੱਧ ਫੱਟ ਲੱਗੇ। ਹਾਨੀ ਸਰ ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ। ਜਦੋਂ ਅਗਲਾ ਜਥਾ ਤੁਰਨ ਲੱਗਿਆ, ਬਾਬਾ ਜੁਝਾਰ ਸਿੰਘ ਸਾਹਮਣੇ ਆ ਗਏ। ਇਹ ਬਾਬਾ ਅਜੀਤ ਸਿੰਘ ਤੋਂ 2 ਸਾਲ ਛੋਟੇ ਨੇ, ਇਹਨਾਂ ਦੀ ਉਮਰ 16 ਕੁ ਸਾਲਾਂ ਦੀ ਏ। ਤੇ ਬਾਬਾ ਅਜੀਤ ਸਿੰਘ, ਧਿਆਨ 'ਚ ਰੱਖਿਓ ਸ਼ਬਦ, ਬਾਬਾ ਜੁਝਾਰ ਸਿੰਘ ਇਹ ਆ ਕੇ ਕਹਿਣ ਲੱਗੇ, ਪਿਤਾ ਜੀ ਵੱਡਾ ਵੀਰ ਜੰਗ ਨੂੰ ਗਿਆ, ਦਿਲ ਮੇਰਾ ਵੀ ਕਰਦਾ ਮੈਂ ਵੀ ਜਾਵਾਂ। ਵੱਡੇ ਵੀਰ ਨਾਲ ਪਲਿਆ, ਜੋ ਉਹਨੂੰ ਲਿਆ ਕੇ ਦਿੰਦੇ ਸੀ ਮੈਨੂੰ ਵੀ ਦਿੰਦੇ ਸੀ, ਹੁਣ ਉਹ ਵੀ ਸ਼ਹਾਦਤ ਦਾ ਜਾਮ ਪੀ ਗਿਆ ਤੇ ਮੇਰਾ ਵੀ ਜੀ ਕਰਦਾ ਹੈ। ਦਇਆ ਸਿੰਘ ਆ ਕੇ ਕਹਿਣ ਲੱਗਾ, ਮਹਾਰਾਜ ਦੋ ਉੱਥੇ ਵਿਛੜ ਗਏ ਸਰਸਾ ਦੇ ਕੰਢੇ, ਇੱਕ ਇੱਥੇ ਤੁਸੀਂ ਸਾਹਮਣੇ ਤੋਰ ਦਿੱਤਾ, ਇੱਕ ਬਚੇ, ਇਹ ਤੇ ਰੱਖ ਲਓ, ਜਗਤ ਨਿਸ਼ਾਨੀ ਹੁੰਦਾ ਪੁੱਤਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿਣ ਲੱਗੇ, ਨਹੀਂ, ਮੈਂ ਜੱਗ ਤੇ ਨਿਸ਼ਾਨੀ ਰੱਖਾਂਗਾ ਪਰ ਪੁੱਤਰਾਂ ਦੀ ਨਹੀਂ, ਖਾਲਸੇ ਦੀ। ਇਹ ਸ਼ਬਦ ਵਰਤਿਆ ਸੀ ਮਹਾਰਾਜ ਨੇ। ਮਹਾਰਾਜ ਨੇ ਆਪਣੇ ਦੂਸਰਾ ਪੁੱਤਰ ਵੀ ਤੋਰਿਆ।
ਬਾਬਾ ਜੁਝਾਰ ਸਿੰਘ ਗਏ, ਕਾਫੀ ਸਮਾਂ ਇਹ ਵੀ ਜੂਝਦੇ ਰਹੇ। ਹਾਨੀਸਰ ਸ਼ਹਾਦਤ ਦਾ ਜਾਮ ਪੀਂਦੇ ਆ ਤੇ 250 ਫੁੱਟ ਇਹ ਵੀ ਸਹਾਰਦੇ ਨੇ, 250 ਫੁੱਟ। ਇੰਨੇ ਨੂੰ ਗੁਰੂ ਗੋਬਿੰਦ ਸਿੰਘ ਆਪ ਤਿਆਰ ਹੁੰਦੇ ਨੇ। ਆਪ ਸਾਰੇ ਜਾਣਦੇ ਹੋ, ਖਾਲਸਾ ਹੁਕਮ ਕਰਦਾ, ਮਹਾਰਾਜ ਤੁਹਾਡੇ ਵਰਗਾ ਗੁਰੂ ਨਹੀਂ ਮਿਲਣਾ, ਸਾਡੇ ਵਰਗੇ ਸਿੰਘ ਤੁਸੀਂ ਲੱਖਾਂ ਪੈਦਾ ਕਰ ਲਓਗੇ। ਹੁਕਮ ਹੈ ਤੁਹਾਨੂੰ ਚਮਕੌਰ ਦੀ ਗੜ੍ਹੀ ਛੱਡ ਕੇ ਚਲੇ ਜਾਓ। ਦਇਆ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਮੈਂ ਖਾਲਸੇ ਦਾ ਹੁਕਮ ਨਹੀਂ ਮੋੜ ਸਕਦਾ। ਤੇ ਮੋੜਦੇ ਨਹੀਂ ਜੀ ਗੁਰੂ। ਅੱਜ ਵੀ ਤੁਸੀਂ ਖਾਲਸੇ ਰੂਪ ਵਿੱਚ ਅਰਦਾਸ ਕਰੋ, ਗੁਰੂ ਕਦੇ ਵੀ ਹੁਕਮ ਨਹੀਂ ਮੋੜੇਗਾ। ਚੇਤੇ ਰੱਖਿਓ। ਪਾਤਸ਼ਾਹ ਜੀ ਕਹਿਣ ਲੱਗੇ, ਮੈਂ ਕੱਲਿਆਂ ਨਹੀਂ ਜਾਣਾ, ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਇਹ ਸਾਡੇ ਨਾਲ ਜਾਣਗੇ। ਸਿੰਘ ਸ਼ਹਾਦਤ ਦਾ ਜਾਮ ਪੀਂਦੇ ਗਏ। ਰਾਤ ਹੋਈ, ਸ਼ਾਮ ਪੈ ਗਈ। ਸ਼ਾਮ ਨੂੰ ਜੰਗ ਦਾ ਅਸੂਲ ਹੁੰਦਾ ਸੀ, ਰੁਕ ਜਾਂਦੀ ਸੀ, ਵਿਸ਼ਰਾਮ ਹੁੰਦਾ ਸੀ। ਮਹਾਰਾਜ ਨੇ ਕਿਹਾ ਲੁਕ ਕੇ ਨਹੀਂ ਜਾਣਾ। ਲਲਕਾਰ ਕੇ ਕਿਹਾ, ਤਾੜੀ ਮਾਰ ਕੇ ਕਹਿੰਦੇ ਆ, ਹਿੰਦ ਦਾ ਪੀਰ ਜਾਂਦਾ, ਰੋਕ ਸਕਦੇ ਤੇ ਰੋਕ ਲਓ। ਲੁਕ ਕੇ ਨਹੀਂ ਗਏ ਮਹਾਰਾਜ। ਕਹਿੰਦੇ ਨੇ ਇੰਨੇ ਨੂੰ ਦਇਆ ਸਿੰਘ, ਧਰਮ ਸਿੰਘ ਪਿੱਛੇ ਆ ਰਹੇ ਨੇ, ਥੋੜਾ ਜਿਹਾ ਹੇਠਾਂ ਆਏ ਆ। ਆ ਵੀ ਗੱਲ ਧਿਆਨ ਨਾਲ ਸੁਣਿਓ। ਹੇਠਾਂ ਆਏ, ਉਹ ਥਾਂ ਆਇਆ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ ਪਏ ਸੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਜੰਗ ਦਾ ਮੈਦਾਨ ਸੀ। ਤੁਸੀਂ ਅੱਜ ਵੀ ਚਮਕੌਰ ਦੀ ਗੜ੍ਹੀ ਵੇਖਿਓ। ਵੈਸੇ ਹਕੀਮ ਅੱਲਾ ਯਾਰ ਖਾਨ ਨੇ ਕਮਾਲ ਕਰਤੀ। ਵੈਸੇ ਮੁਸਲਮਾਨ ਹੈ, ਸਾਨੂੰ ਸਿੱਖਾਂ ਨੂੰ ਕਹਿ ਰਿਹਾ ਜੇ ਤੀਰਥ ਤੇ ਜਾਣਾ ਚਾਹੁੰਦੇ ਹੋ, ਚਮਕੌਰ ਦੀ ਧਰਤੀ ਤੋਂ ਵੱਡਾ ਦੁਨੀਆ ਤੇ ਕੋਈ ਤੀਰਥ ਨਹੀਂ। ਬਸ ਹਿੰਦ ਮੇਂ ਇੱਕ ਹੀ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲਿਏ। ਮਹਾਰਾਜ ਉੱਥੇ ਆਇਆ, ਉੱਥੇ 2-3 ਕਿੱਲਿਆਂ ਦਾ ਫਾਸਲਾ ਹੈ ਜਿੱਥੇ ਸ਼ਹੀਦ ਹੋਏ ਨੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਤੋਂ। ਮਹਾਰਾਜ ਹੇਠਾਂ ਆਏ। ਇੱਕ ਕਵੀ ਨੇ ਬੜਾ ਇੱਥੇ ਦਰਦ ਭਰਿਆ, ਮੈਂ ਪਿਛਲੇ ਸਾਲ ਵੀ ਕਿਹਾ ਸੀ, ਇੱਥੇ ਬੜਾ ਦਰਦ ਭਰਿਆ ਇੱਕ ਨੇ। ਉਹਨੇ ਕਿਹਾ, ਜਦੋਂ ਮਹਾਰਾਜ ਸਾਹਿਬਜ਼ਾਦੇ ਦੇ ਕੋਲ ਦੀ ਲੰਘਣ ਲੱਗੇ ਨਾ, ਦਇਆ ਸਿੰਘ ਵੇਖਦੇ ਐ ਪਾਤਸ਼ਾਹ ਨੇ ਸਾਹਿਬਜ਼ਾਦਿਆਂ ਵੱਲ ਤੱਕਿਆ ਵੀ ਨਹੀਂ, ਅੱਗੇ ਨੂੰ ਲੰਘ ਗਏ। ਤੇ ਸ਼ਾਇਦ ਭਾਈ ਦਇਆ ਸਿੰਘ ਦੇ ਮਨ 'ਚ ਆਇਆ ਕਿ ਸ਼ਾਇਦ ਗੁਰੂ ਗੋਬਿੰਦ ਸਿੰਘ ਨੂੰ ਪਤਾ ਨਹੀਂ ਲੱਗਿਆ ਹੋਣਾ, ਤਾਂ ਕਿ ਲੰਘ ਗਏ, ਪੁੱਤਰ ਦੀ ਲਾਸ਼ ਪਈ ਏ। ਕਿਹੜਾ ਬਾਪੂ ਏ ਜਿਹੜਾ ਪੁੱਤਰ ਦੀ ਲਾਸ਼ ਵੇਖ ਕੇ ਵੀ ਨਾ ਪਤੀਜੇ। ਸੁਣਿਓ ਧਿਆਨ ਨਾਲ ਸ਼ਬਦ। ਹੁਣ ਕਹਿੰਦੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਥੋੜਾ ਅੱਗੇ ਲੰਘ ਗਏ, ਪਿੱਛੇ ਦਇਆ ਸਿੰਘ ਆ ਰਹੇ ਸੀ। ਹੁਣ ਪਿੱਛੋਂ ਆਵਾਜ਼ ਨਹੀਂ ਕੋਈ ਆ ਰਹੀ। ਮਹਾਰਾਜ ਪਿੱਛੇ ਨੂੰ ਵੇਖਦੇ ਆ, ਦਇਆ ਸਿੰਘ ਤੋਂ ਲੰਘਿਆ ਨਾ ਗਿਆ, ਉਹ ਧਰਤੀ ਤੇ ਬਹਿ ਗਏ। ਜੁਝਾਰ ਸਿੰਘ ਦਾ ਸੀਸ ਆਪਣੀ ਬੁੱਕਲ 'ਚ ਲੈ ਲਿਆ। ਅਸੀਂ ਧੀਆਂ ਪੁੱਤਰਾਂ ਵਾਲਿਆਂ, ਪਰਿਵਾਰਾਂ ਵਾਲਿਆਂ, ਆਪਾਂ ਧਿਆਨ ਨਾਲ ਗੱਲ ਸੁਣਿਓ।
ਜਦੋਂ ਦਇਆ ਸਿੰਘ ਧਰਤੀ ਤੇ ਬੈਠਿਆ, ਵੈਸੇ ਰਾਤ ਸੀ ਪਰ ਬੱਦਲਾਂ 'ਚੋਂ ਬਿਜਲੀ ਲਸ਼ਕੀ। ਕਵੀ ਕਹਿੰਦਾ, ਬੱਦਲਾਂ 'ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੋਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਗਈ ਜਾਂ ਦਾਤਾਰ ਦੀ, ਉਹ ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਉਹ ਦਇਆ ਸਿੰਘ ਲੰਘਿਆ ਨਾ, ਕਿਉਂਕਿ ਦਇਆ ਸਿੰਘ ਜੁਝਾਰ ਸਿੰਘ ਨੂੰ ਖਿਡਾਉਂਦਾ ਰਿਹਾ। ਜਿਹੜਾ ਧੀ ਪੁੱਤ ਅਸੀਂ ਹੱਥਾਂ 'ਚ ਖਿਡਾਇਆ ਹੋਵੇ, ਉਹਦੇ ਚਲਾਣੇ ਦਾ ਦੁੱਖ ਕੀ ਹੁੰਦਾ ਅਸੀਂ ਜਾਣਦੇ ਹਾਂ। ਦਇਆ ਸਿੰਘ ਤੋਂ ਲੰਘਿਆ ਨਾ ਕਿ ਉਹ ਧਰਤੀ ਤੇ ਬਹਿ ਗਏ। ਬੱਦਲਾਂ 'ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੋਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਗਈ ਜਾਂ ਦਾਤਾਰ ਦੀ, ਉਹ ਪੱਟਾਂ ਉੱਤੇ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਾਸੂਮ ਦੀ, ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ। ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਦਇਆ ਸਿੰਘ ਕਹਿੰਦਾ ਹੈ, ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਓਏ ਬੜੇ ਹੀ ਪਿਆਰ ਨਾਲ ਤੂੰ ਪੁੱਤਾਂ ਨੂੰ ਹੈ ਪਾਲਿਆ। ਪਰ ਬੜੇ ਹੀ ਗਰੀਬ ਮਾਪੇ ਦੁਨੀਆ ਤੇ ਪਏ ਨੇ, ਪਰ ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ। ਦਇਆ ਸਿੰਘ ਕਹਿ ਰਿਹਾ ਗੁਰੂ ਗੋਬਿੰਦ ਸਿੰਘ ਨੂੰ, ਮਹਾਰਾਜ ਬੜੇ ਹੀ ਗਰੀਬ ਮਾਪੇ ਦੁਨੀਆ ਤੇ ਪਏ ਨੇ, ਪਰ ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ। ਦਿਲ ਚਾਹੁੰਦਾ ਇੱਥੇ ਕੁਝ ਪਿਆਰ ਜਤਲਾ ਦਿਆਂ, ਨਿਭਾਈ ਦੀ ਅਖੀਰੀ ਜੋ ਉਹ ਰਸਮ ਨਿਭਾ ਦਿਆਂ, ਪੱਗ ਪਾੜ ਸੀਸ ਦੀ ਦੋ ਟੋਟਕੇ ਬਣਾ ਦਿਆਂ ਤੇ ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਦਇਆ ਸਿੰਘ ਕਹਿੰਦਾ, ਮਹਾਰਾਜ ਮੇਰਾ ਜੀ ਕਰਦਾ ਹੈ, ਕਫਨ ਤੋਂ ਵਾਂਝੀ ਹੈ ਅਜੀਤ ਤੇ ਜੁਝਾਰ ਦੀ ਲਾਸ਼, ਮੇਰਾ ਜੀ ਕਰਦਾ ਮੈਂ ਕਫਨ ਪਾ ਦਿਆਂ। ਹੁਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬੋਲਦੇ ਨੇ, ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ, ਓਏ ਲੈਣਾ ਕੀ ਹੈ ਸਿੰਘਾ ਤੂੰ ਮੇਰੇ ਪੁੱਤਾਂ ਨੂੰ ਪਿਆਰ ਕੇ। ਵੇਖ ਨਾ ਮੈਦਾਨ ਵਿੱਚ ਜਰਾ ਝਾਤ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ। ਓਏ ਜਿੰਨਾ ਚਿਰ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਓਏ ਜਾਨ ਤੋਂ ਪਿਆਰੇ ਇਹ ਵੀ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹੋਂ ਜਿਹੜੇ ਰਹੇ ਮੇਰੇ ਨਾਲ ਨੇ। ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆਂ, ਓਏ ਦਇਆ ਸਿੰਘਾ ਸਿੱਖੀ ਚ ਵਖੇਵਾਂ ਕਿਵੇਂ ਪਾ ਦਿਆਂ। ਤੇ ਦਇਆ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਹੋਰ ਸ਼ਬਦ ਕਹਿੰਦੇ ਆ, ਮਹਾਰਾਜ ਕਹਿੰਦੇ ਆ, ਮੇਰੀ ਰੂਹ ਲੋਚਦੀ ਸੀ ਪਰ ਮੈਂ ਹੁਕਮ ਬਜਾ ਕੇ ਆ ਗਿਆ। ਮੇਰਾ ਜੀ ਕਰਦਾ ਸੀ ਮੈਂ ਵੀ ਸ਼ਹਾਦਤ ਦਾ ਜਾਮ ਦੇਵਾਂ, ਪਰ ਮੈਂ ਖਾਲਸੇ ਦਾ ਹੁਕਮ ਨਹੀਂ ਮੋੜ ਸਕਦਾ। ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ, ਪਰ ਮੈਂ ਹੁਕਮ ਬਜਾ ਕੇ ਆ ਗਿਆ ਵਾਂ। ਮੈਨੂੰ ਲੱਖ ਲੋਕ ਚੋਰ ਕਹਿਣ ਮੈਂ ਸਹਾਰ ਲਾਂਗਾ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ, ਮੈਂ ਇਹ ਨਾ ਸੁਣਾਂ ਮੈਂ ਸੁਣ ਲਵਾਂਗਾ ਜੇ ਲੋਕੀ ਮੈਨੂੰ ਰਣ ਦਾ ਚੋਰ ਸਮਝਣ, ਪਰ ਮੈਂ ਇਹ ਨਾ ਸੁਣਾਂ ਕਿ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਮੈਨੂੰ ਰਤਾ ਪਰਵਾਹ ਨਹੀਂ ਜੱਗ ਸਾਰਾ ਭਾਵੇਂ ਮੈਨੂੰ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾਂ ਕਿ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ। ਓਏ ਦਇਆ ਸਿੰਘਾ, ਚੱਲ ਉੱਠ ਚੱਲੀਏ, ਕਿਉਂ ਦਈ ਜਾਂਦਾ ਮੋਹ ਦੀਆਂ ਥੰਮੀਆਂ? ਚੱਲ ਉੱਠ ਚੱਲੀਏ, ਸਿੱਖੀ ਦੀਆਂ ਵਾਟਾਂ ਹਜੇ ਹੋਰ ਵੀ ਨੇ ਲੰਮੀਆਂ। ਦਇਆ ਸਿੰਘਾ, ਪੁੱਤਾਂ ਦਾ ਖਿਆਲ ਹੁਣ ਇੱਥੇ ਬਸ ਛੋੜ ਦੇ। ਓਏ ਕੌਮ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਤੂੰ ਇਹਦਾ ਹੀ ਦਮਾਲਾ ਇਹਦੇ ਮੁਖ ਉੱਤੇ ਓੜ ਦੇ। ਦਮਾਲੇ ਲੱਥ ਗਏ ਸੀ, ਤੂੰ ਦਮਾਲਾ ਠੀਕ ਕਰਨਾ ਤੇ ਕਰ ਦੇ। ਜੇ ਕਫਨਾਂ ਨੂੰ ਕੱਪੜਾ ਹੈ ਤੇ ਸਾਰਿਆਂ ਤੇ ਪਾ, ਨਹੀਂ ਕਿਸੇ ਤੇ ਨਾ ਪਾ।